ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਮੂੰਗੀ ਦੀ ਬਿਜਾਈ ਕਰ ਰਹੇ ਹਾਂ। ਇਹ ਮਟਰ ਵਾਲਾ ਵਾਹਣ ਸੀ, ਵਾਹ ਕੇ ਆਪਾਂ ਨੇ ਬਾਕੀ ਮੱਕੀ ਬੀਜਤੀ। ਇਹ ਇੱਕ ਕਨਾਲ ਆਪਣੇ ਘਰ ਵਾਸਤੇ ਮੂੰਗੀ ਨੂੰ ਰੱਖਿਆ। ਮੇਰਾ ਕਹਿਣ ਦਾ ਮਤਲਬ ਇੱਥੇ ਇਹੀ ਹੈ ਕਿ ਕਿਸਾਨ ਵੀਰੋ, ਆਪਣੇ ਘਰ ਵਾਸਤੇ ਮੂੰਗੀ ਆਪ ਜ਼ਰੂਰ ਬੀਜੋ। ਹੁਣ ਢੁਕਵਾਂ ਸਮਾਂ ਮੂੰਗੀ ਦੀ ਬਿਜਾਈ ਦਾ, ਕਣਕ ਦੇ ਵੱਢ 'ਚ ਵੀ ਬੀਜੂਗੀ ਅਤੇ ਜੇਕਰ ਕੋਈ ਹੋਰ ਵਾਹਣ ਜਾਂ ਜਿਵੇਂ ਸਰ੍ਹੋਂ ਵਾਲਾ ਜਾਂ ਜਵੀ ਵਾਲਾ ਕੋਈ ਵੀ ਖਾਲੀ ਹੁੰਦਾ, ਤੁਸੀਂ ਉਹ 'ਚ ਵੀ ਬੀਜ ਸਕਦੇ ਹੋ। ਅਤੇ ਸੱਠੀ ਮੂੰਗੀ ਆ ਅਤੇ ਉਸ ਤੋਂ ਬਾਅਦ ਫਲੀਆਂ ਪੱਕ ਜਾਂਦੀਆਂ, ਤੋੜ ਕੇ ਬੜੇ ਸੌਖੇ ਤਰੀਕੇ ਨਾਲ ਨਿਕਲ ਜਾਂਦੀ ਹੈ ਅਤੇ ਤੁਹਾਡੇ ਘਰ ਲਈ ਅਤੇ ਆਪਣੇ ਦੋਸਤਾਂ ਮਿੱਤਰਾਂ ਲਈ ਕਿਤੇ ਨਹੀਂ ਜਾਂਦੀ, ਬਹੁਤ ਈਜ਼ਲੀ ਤਰੀਕੇ ਨਾਲ ਬਹੁਤ ਵਧੀਆ ਮੂੰਗੀ ਹੋ ਜਾਂਦੀ ਹੈ। ਅਸੀਂ ਇਸ ਤਰ੍ਹਾਂ ਲਾ ਰਹੇ ਹਾਂ ਕਿ ਬੈੱਡ ਬਣਾ ਕੇ ਚੁਟਕੀ ਨਾਲ ਲਗਾ ਰਹੇ ਹਾਂ, ਬਾਕੀ ਪਲੇਨ ਥਾਵੇਂ ਹਲੀ ਨਾਲ ਵੀ ਬੀਜੀ ਜਾ ਸਕਦੀ ਹੈ। ਇੱਥੇ ਇਹੀ ਹੈ ਕਿ ਮੀਂਹਾਂ ਮੂੰਹਾਂ 'ਚ ਥੋੜ੍ਹਾ ਜਿਹਾ ਸੌਖਾ ਰਹਿ ਜਾਂਦਾ ਅਤੇ ਬਾਕੀ ਆਪਾਂ ਤੁਹਾਨੂੰ ਤਜਰਬਾ ਦੱਸਾਂਗੇ। ਪਿਛਲੇ ਸਾਲ ਅਸੀਂ ਬੈੱਡਾਂ 'ਤੇ ਬੀਜੀ ਸੀ, ਵਧੀਆ ਹੋਈ ਸੀ। ਅਤੇ ਜੇਕਰ ਬੀਜ ਦੀ ਗੱਲ ਕਰੀਏ, ਇਹ ਸਟਾਰ ਚਾਰ ਸੌ ਚੁਤਾਲੀ ਬੀਜ ਆ ਅਤੇ ਇਸ ਤਰ੍ਹਾਂ ਅੱਗੇ ਆਪਾਂ ਇਸ ਨੂੰ ਪਾਣੀ ਲਗਾ ਦਾਂਗੇ ਸਾਰੇ ਨੂੰ ਅਤੇ ਬੜੇ ਸੌਖੇ ਤਰੀਕੇ ਨਾਲ ਹਫ਼ਤੇ ਦਸ ਦਿਨਾਂ ਦੇ ਵਿੱਚ ਇਹ ਨਿਕਲ ਆਊਗੀ। ਜੇਕਰ ਗੱਲ ਕਰੀਏ ਮਿੱਤਰੋ, ਜਿਹੜੀ ਬਜ਼ਾਰੂ ਹੁੰਦੀ ਆ ਅਤੇ ਸਾਡੇ ਗੁਆਂਢੀਆਂ ਦੇ ਕੰਬਾਈਨ ਆ, ਉਹ ਦੱਸਦਾ ਵੀ ਬਾਈ ਕਹਿੰਦਾ ਰਾਉਂਡ ਅਪ ਦਾ ਸਪਰੇਅ ਕਰਦੇ ਆ ਪਕਾਉਣ ਤੋਂ ਪਹਿਲਾਂ ਅਤੇ ਉਹ ਤੋਂ ਬਾਅਦ ਸਾਰੀ ਸੁੱਕ ਜਾਂਦੇ ਅਤੇ ਫਿਰ ਸਾਤੋਂ ਕੰਬਾਈਨਾਂ ਨਾਲ ਵਢਾਉਂਦੇ ਆ ਅਤੇ ਉਸ ਤੋਂ ਬਾਅਦ ਫੈਕਟਰੀਆਂ 'ਚ ਜਾ ਕੇ ਉਹਨੂੰ ਪੋਲਿਸ਼ ਹੁੰਦੀ ਆ, ਕੰਪਨੀਆਂ ਕਰਦੀਆਂ। ਅਤੇ ਜੇਕਰ ਤੁਸੀਂ ਇਸ ਤਰ੍ਹਾਂ ਜ਼ਹਿਰ ਖਾਣ ਨਾਲੋਂ ਸਿੱਧਾ ਕੈਂਸਰ ਆ, ਆਪਣੇ ਘਰ ਦੀ ਬੀਜੋ ਅਤੇ ਸੁਖੀ ਜੀਵਨ ਬਤੀਤ ਕਰੋ। ਬੜੀ ਈਜ਼ਲੀ ਇਸ ਤਰੀਕੇ ਨਾਲ ਇਹ ਜਿਹੀਆਂ ਦਾਲਾਂ ਹੋ ਜਾਂਦੀਆਂ ਨੇ। ਬਾਕੀ ਸਭ ਕੁਝ ਦੱਸਦੇ ਰਹਾਂਗੇ, ਜੁੜੇ ਰਹੋ। ਧੰਨਵਾਦ ਜੀ।